ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਸ ਕਾਰਨ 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 ਟਰੰਪ ਨੇ ਕੈਨੇਡਾ ਤੇ ਟੈਰਿਫ ਦਸ ਪ੍ਰਤੀਸ਼ਤ ਵਧਾਏ। ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਤਵਾਰ ਨੂੰ ਕੈਨੇਡਾ ਤੇ ਪਹਿਲਾਂ ਤੋਂ ਲਗਾਏ ਟੈਰਿਫਾਂ ਤੋਂ ਇਲਾਵਾ ਦਸ ਪ੍ਰਤੀਸ਼ਤ ਵਾਧੂ ਟੈਰਿਫ ਲਗਾਉਣ ਦਾ ਐਲਾਨ ਕੀਤਾ। ਇਹ ਕਾਰਵਾਈ Major League Baseball World Series ਦੌਰਾਨ ਪ੍ਰਸਾਰਿਤ ਕੀਤੇ ਗਏ ਇੱਕ ਵਿਵਾਦਪੂਰਨ ਧੋਖਾਧੜੀ ਵਾਲੇ ਕੈਨੇਡੀਅਨ ਇਸ਼ਤਿਹਾਰ ਦੇ ਜਵਾਬ ਵਿੱਚ ਕੀਤੀ ਗਈ, ਜਿਸ ਵਿੱਚ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਨੂੰ ਦਿਖਾਇਆ ਗਿਆ ਸੀ। ਟਰੰਪ ਨੇ ਦੋਸ਼ ਲਗਾਇਆ ਕਿ ਕੈਨੇਡਾ ਦਾ ਇਸ਼ਤਿਹਾਰ ਇਸ ਦਾਅਵੇ ਨੂੰ ਗਲਤ ਢੰਗ ਨਾਲ ਪੇਸ਼ ਕਰਦਾ ਹੈ ਕਿ ਰੋਨਾਲਡ ਰੀਗਨ ਟੈਰਿਫਾਂ ਦੇ ਵਿਰੁੱਧ ਸਨ। ਉਹਨਾਂ ਕਿਹਾ, ਤੱਥਾਂ ਦੀ ਗੰਭੀਰ ਗਲਤ ਪੇਸ਼ਕਾਰੀ ਅਤੇ ਦੁਸ਼ਮਣੀ ਭਰੀ ਕਾਰਵਾਈ ਦੇ ਕਾਰਨ ਮੈਂ ਕੈਨੇਡਾ ਤੇ ਟੈਰਿਫ ਨੂੰ ਹੁਣ ਜੋ ਭੁਗਤਾਨ ਕਰ ਰਹੇ ਹਨ, ਉਸ ਤੋਂ ਵੱਧ ਦਸ ਪ੍ਰਤੀਸ਼ਤ ਵਧਾ ਰਿਹਾ ਹਾਂ। ਟਰੰਪ ਦੇ ਟਰੰਪ ਨੇ ਇਸ਼ਤਿਹਾਰ ਨੂੰ ਧੋਖਾਧੜੀ ਕਰਾਰ ਦਿੱਤਾ, ਜਿਸ ਦਾ ਉਦੇਸ਼ ਸੁਪਰੀਮ ਕੋਰਟ ਦੁਆਰਾ ਅਮਰੀਕੀ ਟੈਰਿਫ ਤੇ ਕੈਨੇਡਾ ਦੀ ਮਦਦ ਲੈਣਾ ਸੀ। ਕੈਨੇਡੀਅਨ ਉਤਪਾਦਾਂ ਤੇ ਪਹਿਲਾਂ ਹੀ ਪੈਂਤੀ ਪ੍ਰਤੀਸ਼ਤ, ਸਟੀਲ ਅਤੇ ਐਲੂਮੀਨੀਅਮ ਤੇ ਪੰਜਾਹ ਪ੍ਰਤੀਸ਼ਤ, ਊਰਜਾ ਉਤਪਾਦਾਂ ਤੇ ਦਸ ਪ੍ਰਤੀਸ਼ਤ ਟੈਰਿਫ ਲੱਗਦਾ ਹੈ। ਟਰੰਪ ਨੇ ਸਪਸ਼ਟ ਨਹੀਂ ਕੀਤਾ ਕਿ ਵਾਧੂ ਦਸ ਪ੍ਰਤੀਸ਼ਤ ਟੈਰਿਫ ਕਿਹੜੇ ਖਾਸ ਉਤਪਾਦਾਂ ਜਾਂ ਖੇਤਰਾਂ ਤੇ ਲਾਗੂ ਹੋਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।